ਹਾਂਜੀ ਸਰ, ਕੀ ਨਾਮ ਹੈ?
ਹਾਂਜੀ ਸਰ, ਕੀ ਨਾਮ?
ਮੈਂ doctor Tarsem Garg, chief civil defence Bathinda.
ਅੱਜ ਮੌਕ ਡਰਿੱਲ ਕੀਤੀ ਜਾ ਰਹੀ ਹੈ, ਕਿਸ ਸੰਬੰਧ ਹੈ ਕਿ?
ਇਹ ਨਾ ਸਾਡੀਆਂ ਰੂਟੀਨ ਦੇ ਵਿੱਚ ਹਰ ਸਾਲ ਟ੍ਰੇਨਿੰਗਸ ਹੁੰਦੀਆਂ ਨੇ, ਜਿਹਦੇ ਵਿੱਚ ਜਿੰਨੀਆਂ ਵੀ ਐਮਰਜੈਂਸੀ ਸੇਵਾਵਾਂ ਨੇ, ਚਾਹੇ ਉਹ ਫਾਇਰ ਬ੍ਰਿਗੇਡ ਹੈ, ਚਾਹੇ ਉਹ ਸਿਵਲ ਡਿਫੈਂਸ ਹੈ, ਚਾਹੇ ਸਿਵਲ ਹਸਪੀਟਲ ਦੀ ਟੀਮ ਹੈ, NDRF ਦੀ ਸਹਾਇਤਾ ਦੇ ਨਾਲ ਆਇਲ ਡਿਪੂ ਹੈ ਤੇ ਬੋਟਲਿੰਗ ਪਲਾਂਟ ਹੈ। ਇੱਥੇ ਸਾਡੀ ਅੱਜ ਜਿਹੜੀ ਅਮੋਨੀਆ ਗੈਸ ਦੀ ਲੀਕੇਜ ਦੇ, ਜੇ ਅਮੋਨੀਆ ਗੈਸ ਲੀਕੇਜ ਹੋ ਜਾਂਦੀ ਹੈ, ਉਹਨੂੰ ਕਿਵੇਂ ਕੰਟਰੋਲ ਕਰਨਾ, ਕਿਹੜੇ ਕਿਹੜੇ ਡਿਪਾਰਟਮੈਂਟ ਦੀ ਕੀ ਕੀ ਡਿਊਟੀ ਹੈ, ਉਹਦੇ ਲਈ ਇਹ ਮੌਕ ਡਰਿਲਸ ਕਹਿ ਲਓ, ਟ੍ਰੇਨਿੰਗਸ ਕਹਿ ਲਓ, ਇਹ ਸਾਡੀਆਂ ਹੁੰਦੀਆਂ ਰਹਿੰਦੀਆਂ ਨੇ ਟਾਈਮ ਟੂ ਟਾਈਮ, ਤਾਂ ਕਿ ਅਸੀਂ ਕਿਸੇ ਵੀ ਆਉਣ ਵਾਲੀ ਐਸੀ ਘਟਨਾ ਲਈ ਤਿਆਰ ਹੋ ਸਕੀਏ।
ਕਿਹੜੀਆਂ ਕਿਹੜੀਆਂ ਟੀਮਾਂ ਇੱਥੇ ਪਹੁੰਚੀਆਂ ਗਈਆਂ?
ਸਰ, ਇਹ ਜਿੰਨੀਆਂ ਵੀ ਐਮਰਜੈਂਸੀ ਸੇਵਾਵਾਂ ਨੇ ਲਗਭਗ, ਜਿਹਦੇ ਵਿੱਚ ਸਿਵਲ ਡਿਫੈਂਸ ਤੋਂ ਲੈ ਕੇ, NDRF team ਤੋਂ ਲੈ ਕੇ, ਫਾਇਰ ਬ੍ਰਿਗੇਡ ਤੋਂ ਲੈ ਕੇ, ਹਸਪੀਟਲ ਤੋਂ ਲੈ ਕੇ, ਜਿੰਨੀਆਂ ਵੀ ਹੈਗੀਆਂ ਨੇ ਐਮਰਜੈਂਸੀ ਸੇਵਾਵਾਂ, DC office involve ਆ, ਉਹਦੇ ਅੰਡਰ ਜਿੰਨੀਆਂ ਆਉਂਦੀਆਂ ਨੇ, ਸਾਰੀਆਂ ਹੀ ਸੇਵਾਵਾਂ ਦੀ ਡਿਊਟੀਆਂ ਲੱਗੀਆਂ ਹੋਈਆਂ ਨੇ, ਚਾਹੇ ਉਹ ਪੰਜਾਬ ਪੁਲਿਸ ਹੈ, ਚਾਹੇ ਉਹ NDRF ਹੈ, ਸਾਰੀਆਂ ਜਿੰਨੀਆਂ ਵੀ ਫੋਰਸਸ ਨੇ।
ਜਿਵੇਂ ਇਹ ਮੌਕ ਡਰਿੱਲ ਹੈ ਜਾਂ ਟ੍ਰੇਨਿੰਗ ਹੈ, ਕਿੰਨੀ ਕੁ ਜ਼ਰੂਰੀ ਹੈ ਜੀ ਉਹ?
ਸਰ, ਇਹ ਸਾਡੇ ਲਈ ਨਹੀਂ, ਆਮ ਪਬਲਿਕ ਲਈ ਵੀ ਜ਼ਰੂਰੀ ਹੈ। ਹੁਣ ਸਪੋਜ਼ ਸਿਵਲ ਡਿਫੈਂਸ ਦੀ ਟੀਮ ਹੈ, ਸਾਡੀ ਸਿਵਲ ਡਿਫੈਂਸ ਦੀ ਟੀਮ ਨੂੰ ਪਤਾ ਹੋਣਾ ਚਾਹੀਦਾ, ਹੁਣ ਸਾਡੀ ਸਿਵਲ ਡਿਫੈਂਸ ਦੀ ਟੀਮ ਜਿੱਥੇ ਅਮੋਨੀਆ ਗੈਸ ਹੈ, ਜੇ ਉੱਥੇ ਅੰਦਰ ਚਲੀ ਜਾਏਗੀ ਤਾਂ ਉਹ ਨੁਕਸਾਨ ਦੇਗੀ। ਉੱਥੇ ਐਕਸਪਰਟ ਟੀਮ NDRF ਦੀ ਹੀ ਜਾਏਗੀ, ਜਿਨ੍ਹਾਂ ਕੋਲੇ ਪ੍ਰੋਪਰ ਇਕਵਿਪਮੈਂਟ ਹੈ। ਸਾਡਾ ਸਿਵਲ ਡਿਫੈਂਸ ਦਾ ਕੰਮ ਕੀ ਹੈ? ਉਹਨਾਂ ਨੂੰ ਹੈਲਪ ਕਰਨੀ, ਉਹਨਾਂ ਨੂੰ ਪੈਸੇਜ ਕਲੀਅਰ ਕਰਕੇ ਦੇਣਾ, ਐਂਬੂਲੈਂਸ ਨੂੰ ਪੈਸੇਜ ਕਲੀਅਰ ਕਰਕੇ ਦੇਣਾ, ਆਮ ਪਬਲਿਕ ਨੂੰ ਦੂਰ ਰੱਖਣਾ ਤੇ ਅਵੇਅਰ ਕਰਨਾ। ਤਾਂ ਸਾਡੀਆਂ ਡਿਊਟੀਆਂ ਸਾਨੂੰ ਸਮਝਾਈਆਂ ਜਾਂਦੀਆਂ ਨੇ ਕਿ ਇਹ ਨਹੀਂ ਹੈ ਕਿ ਜੇ ਕਿਤੇ ਅਮੋਨੀਆ ਲੀਕੇਜ ਹੈ, ਅਸੀਂ ਆਪਦੇ ਹੀਰੋ ਬਣੀਏ ਕਿ ਜਾ ਕੇ ਅਸੀਂ ਕੁਝ ਬਚਾ ਲਾਂਗੇ। ਨਹੀਂ, ਉੱਥੇ ਨੁਕਸਾਨ ਹੈ। ਅਸੀਂ ਸੰਬੰਧਿਤ ਅਧਿਕਾਰੀਆਂ ਨੂੰ, ਸੰਬੰਧਿਤ ਜਿਹੜੇ ਜਿਵੇਂ NDRF ਹੈ, NDRF ਦਾ ਕੰਮ ਹੈ ਉੱਥੇ ਅੰਦਰ ਜਾਣਾ ਪ੍ਰੋਪਰ ਇਕਵਿਪਮੈਂਟ ਲੈ ਕੇ। ਤਾਂ ਇਹ ਸਾਨੂੰ ਸਿਖਾਇਆ ਜਾਂਦਾ ਹੈ, ਅਸੀਂ ਉਹਦੇ ਅਕੋਰਡਿੰਗ ਅਸੀਂ ਕੰਮ ਕਰਦੇ ਹਾਂ।
ਇੱਕ ਮਿੰਟ ਸਰ, ਕੀ ਨਾਮ ਹੈਗਾ ਜੀ ਆਪਣਾ?
Doctor Narendra Kumar Bassi, deputy chief warden, civil defence Bathinda.
ਅੱਜ ਮੌਕ ਡਰਿੱਲ ਕੀਤੀ ਗਈ ਹੈਗੀ, ਕਿਸ ਸੰਬੰਧ ਚ ਹੈ?
ਅੱਜ ਮੌਕ ਡਰਿੱਲ ਜਿਹੜੀ ਸੀ, ਇੱਕ ਅਮੋਨੀਆ ਦਾ ਕੈਂਟਰ ਇਸ ਰੋਡ ਤੋਂ ਜਾ ਰਿਹਾ ਸੀਗਾ, ਜਿਹੜਾ BPCL gate ਤੇ ਆ ਕੇ ਟਕਰਾ ਗਿਆ ਤੇ ਗੈਸ ਲੀਕੇਜ ਹੋ ਗਈ। ਤਾਂ ਸਾਇਰਨ ਬੋਲੇ BPCL ਦਾ, IOCL ਦਾ, ਤਾਂ ਕੰਸਰਨਡ ਜਿਹੜੇ ਇਨਵੋਲਵ ਸੀ ਸਾਰੀ ਟੀਮਾਂ, ਜਿਨ੍ਹਾਂ ਨੂੰ ਅਸੀਂ ਮਿਊਚੁਅਲ ਏਡ ਮੈਂਬਰਸ ਕਹਿੰਦੇ ਆ ਡਿਜ਼ਾਸਟਰ ਦੇ ਵਿੱਚ, ਉਹ ਸਾਰਿਆਂ ਨੂੰ ਸੰਦੇਸ਼ੇ ਦਿੱਤੇ ਗਏ ਔਰ ਸਾਰੀਆਂ ਟੀਮਾਂ ਇੱਥੇ ਆਪਣੇ ਸਮੇਂ ਅਨੁਸਾਰ ਪਹੁੰਚੀਆਂ। ਸਭ ਤੋਂ ਪਹਿਲਾਂ NFL ਦੀ ਟੀਮ ਆਈ। NFL ਦੀ ਟੀਮ ਨੇ ਜਿਹੜਾ ਦੇਖਿਆ ਵੀ ਕਿੰਨਾ ਕੁ ਪ੍ਰਭਾਵ ਹੈ ਇਸ ਵੇਲੇ ਅਮੋਨੀਆ ਦਾ। ਪਾਣੀ ਦਾ ਛਿੜਕਾਅ ਤੁਸੀਂ ਦੇਖ ਰਹੇ ਹੋ ਲਗਾਤਾਰ ਹੋ ਰਿਹਾ, ਕਿਉਂਕਿ ਅਮੋਨੀਆ ਨੂੰ ਦੱਬਣ ਵਾਸਤੇ ਪਾਣੀ ਦੀ ਛਿੜਕਾਅ ਦੀ ਬਹੁਤ ਜ਼ਰੂਰਤ ਸੀ ਵੀ ਅਮੋਨੀਆ ਫੈਲੇ ਨਾ। NFL ਨੇ ਟੈਸਟ ਕੀਤਾ, NDRF ਦੀ ਟੀਮ ਆ ਗਈ, ਤਾਂ NDRF ਦੀ ਟੀਮ ਨੇ ਜਿਹੜੀ ਲੀਕੇਜ ਸੀਗੀ ਉਹਨੂੰ ਬੰਦ ਕੀਤਾ।
ਨੰਬਰ 2, ਜਿਹੜੇ 5 ਇਫੈਕਟਿਵ ਮਰੀਜ਼ ਸੀ, ਉਹਨਾਂ ਨੂੰ NDRF ਨੇ ਸੰਭਾਲਿਆ, ਚੱਕਿਆ ਔਰ ਕੰਸਰਨਡ ਜਿਹੜੇ ਡੈਜ਼ਿਗਨੇਟਡ ਹਸਪੀਟਲ ਹੈ, ਫਸਟ ਏਡ ਦੇ ਕੇ ਜਿੰਨੀ ਜ਼ਰੂਰਤ ਸੀ ਫਸਟ ਏਡ ਦੀ, ਉਹ ਡੈਜ਼ਿਗਨੇਟਡ ਹਸਪੀਟਲ ਦੇ ਵਿੱਚ ਜਿਹੜੀ ਹੈ ਮਰੀਜ਼ਾਂ ਨੂੰ ਭੇਜਿਆ ਗਿਆ। ਇਹਦੇ ਵਿੱਚ ਤੁਸੀਂ ਦੇਖ ਰਹੇ ਹੋ ਹਰ ਡਿਪਾਰਟਮੈਂਟ ਦਾ ਸਹਿਯੋਗ ਹੈ। ਤਾਂ ਇੱਥੇ ਮੈਂ ਇੱਕੋ ਹੀ ਸ਼ਬਦ ਕਹਿੰਦਾ ਨਾ, ਟੀਮ ਵਰਕ ਵਰਕਸ। ਹੁਣ ਸਿਵਲ ਡਿਫੈਂਸ ਵੀ ਇਹਦਾ ਇੱਕ ਹਿੱਸਾ ਡਿਜ਼ਾਸਟਰ ਦਾ, ਸਾਡੇ ਚੀਫ ਇੱਥੇ ਮੌਜੂਦ ਨੇ ਡਾਕਟਰ ਤਰਸੇਮ ਗਰਗ ਜੀ, ਔਰ 9 ਦੀ ਸਾਡੀ ਟੀਮ ਜੋ ਸਾਨੂੰ ਹੁਕਮ ਲੱਗਿਆ ਓਨੇ ਮੈਂਬਰ ਅਸੀਂ ਸਾਰੇ ਇੱਥੇ ਆਪਣੀ ਆਪਣੀ ਡਿਊਟੀ ਤੇ ਹਾਜ਼ਰ ਹੈ। NDRF ਹਾਜ਼ਰ ਹੈ, ਐਗਰੀਕਲਚਰ ਡਿਪਾਰਟਮੈਂਟ ਇੱਥੇ ਹਾਜ਼ਰ ਹੈ, ਹਸਪੀਟਲ ਇੱਥੇ ਹਾਜ਼ਰ ਹੈ, ਪੰਜਾਬ ਪੁਲਿਸ ਜਿਸ ਨੇ ਲੋਕਾਂ ਦੀ ਆਵਾਜਾਈ ਦੇ ਉੱਤੇ ਰੋਕ ਲਾਈ ਤਾਂ ਕਿ ਐਕਸੀਡੈਂਟਲ ਏਰੀਆ ਇਸ ਤੋਂ ਬਚਣਾ ਹੈ, ਉਹ ਸਾਰੇ ਇੱਥੇ ਹਾਜ਼ਰ ਹੈ। ਔਰ BPCL ਔਰ IOC ਨੇ ਕਮਾਲ ਦਾ ਕੰਮ ਕੀਤਾ। ਇਹ ਸਾਰੀ ਜਿਹੜੀ ਪਲੈਨਿੰਗ ਬਣਾਈ ਗਈ, ਐਨੂਅਲ ਜਿਹੜੀ ਸਾਡੀ ਮੌਕ ਡਰਿਲ ਸੀਗੀ, ਇਹਦਾ ਸਾਰਾ ਜ਼ਿੰਮੇਵਾਰੀ ਜਿਹੜੀ ਹੈ ਵਿਸ਼ਾਲ ਸਿੰਗਲਾ DDF ਕੋਲੇ ਹੈ ਔਰ ਬਹੁਤ ਬਿਹਤਰੀਨ ਇਹ ਪਲੈਨਿੰਗ ਕਰਕੇ ਅੱਜ ਮੌਕ ਡਰਿਲ ਕੀਤੀ ਗਈ। ਇਹ ਮੌਕ ਡਰਿਲ ਤੋਂ ਸਾਰੀਆਂ ਟੀਮਾਂ ਕੁਝ ਸਿੱਖ ਰਹੀਆਂ ਬਾਰ-ਬਾਰ, ਕੱਲ੍ਹ ਨੂੰ ਕੋਈ ਬਿਪਤਾ ਪੈ ਜੇ ਤਾਂ ਅਸੀਂ ਕਿੱਦਾਂ ਕੰਮ ਕਰਨਾ ਹੈ, ਕਿਸ ਨੂੰ ਬੁਲਾਉਣਾ ਹੈ, ਕਿਹਦੀ ਇੱਥੇ ਜ਼ਰੂਰਤ ਹੈ ਮੌਕੇ ਤੇ। ਜੀ।
ਕਈ ਵਾਰ ਜਦ ਪੈਟਰੋਲ ਜਾਂ ਡੀਜ਼ਲ ਲੀਕ ਹੋ ਜਾਏ ਜਾਂ ਗੈਸ ਹੀ ਲੀਕ ਹੋ ਜਾਏ ਤਾਂ ਪਬਲਿਕ ਉਹਨੂੰ ਬਚਾਉਣ ਦੀ ਕੋਸ਼ਿਸ਼ ਕਰਦੀ ਹੈ, ਕੀ ਲੱਗਦਾ ਕਿ ਵੀ ਇਹ ਠੀਕ ਹੈ ਜਾਂ ਗਲਤ ਹੈ ਜੀ?
ਨਹੀਂ, ਪਬਲਿਕ ਜਿਹੜੀ ਹੈ ਨਾ, ਕਈ ਵਾਰੀ ਸਾਨੂੰ ਪਤਾ ਨਹੀਂ ਹੁੰਦਾ। ਹੁਣ ਤੁਸੀਂ ਕਈ ਹਾਦਸੇ ਸੁਣੇ ਹੋਣਗੇ ਵੀ ਪੈਟਰੋਲ ਲੀਕ ਹੋ ਗਿਆ ਤੇ ਲੋਕ ਪੈਟਰੋਲ ਡੀਜ਼ਲ ਹੀ ਇਕੱਠਾ ਕਰਨ ਲੱਗ ਗਏ, ਤਾਂ ਕੋਈ ਉੱਥੇ ਫਾਇਰ ਹੋ ਗਈ ਗਲਤੀ ਨਾਲ, ਤਾਂ ਕਿੰਨੀਆਂ ਉਸ ਦੇ ਵਿੱਚ ਜਿਹੜੇ ਹੈ ਡੈਥਸ ਵਗੈਰਾ ਦੇ ਸਾਡੇ ਕੋਲੇ ਕੇਸ ਆ ਰਹੇ ਹੈ। ਜੈਪੁਰ ਦਾ ਟੈਂਕਰ ਦਾ ਕੇਸ ਦੇਖ ਲਓ, ਇੱਕ ਸੜਕ ਦਾ ਮੋੜ ਹੀ ਮੁੜਨਾ ਸੀ ਨਾ, ਕਿੱਡੀ ਵੱਡੀ ਗਲਤੀ ਹੋਈ ਤੇ 5-5, 6-600 ਫੁੱਟ ਉੱਪਰ ਪੰਛੀ ਤੱਕ ਨਹੀਂ ਅਸੀਂ ਛੱਡੇ, ਕਿੰਨੇ ਲੋਕਾਂ ਦੀ ਉਸ 'ਚ ਵਡਮੁੱਲੀ ਜਾਨ ਗਈ। ਤਾਂ ਮੌਕ ਡਰਿੱਲਾਂ ਜਿਹੜੀਆਂ ਸੁਰੱਖਿਆ ਹੈ ਨਾ ਇੰਡਸਟਰੀ ਦੀ, ਜਾਂ ਜਿੱਦਾਂ ਔਨ ਰੋਡ ਚੱਲ ਰਹੇ ਨੇ ਟੈਂਕਰ, ਸਾਨੂੰ ਲੋਕਾਂ ਨੂੰ ਵੀ, ਪਬਲਿਕ ਨੂੰ ਵੀ ਇਸ ਗੱਲ ਤੋਂ ਪਰਹੇਜ਼ ਕਰਨਾ ਚਾਹੀਦਾ ਵੀ ਅਸੀਂ ਬਹੁਤ ਤੇਜ਼ੀ 'ਚ ਇਹਨਾਂ ਨੂੰ ਕ੍ਰੋਸ ਕਰੀਏ, ਜਗ੍ਹਾ ਹੈ ਕਿ ਨਹੀਂ ਹੈ ਅਸੀਂ ਇਹ ਵੀ ਨਹੀਂ ਵੇਖਦੇ, ਤਾਂ ਇਹਦੇ ਨਾਲ ਜਿਹੜੀ ਸਮੱਸਿਆ ਜਿਹੜੀ ਉਹ ਹੋਰ ਵੱਧ ਜਾਂਦੀ, ਐਕਸੀਡੈਂਟ ਹੋ ਜਾਂਦੇ ਹੈ। ਤਾਂ ਬਚਣਾ ਬਹੁਤ ਜ਼ਰੂਰੀ ਹੈ, ਪਬਲਿਕ ਨੂੰ ਬਹੁਤ ਦੂਰ ਰਹਿਣਾ ਚਾਹੀਦਾ ਇਹਨਾਂ ਤੋਂ। ਗੈਸ ਦਾ ਤਾਂ ਪਤਾ ਹੀ ਨਹੀਂ ਜੀ ਕਿੱਥੇ ਕਿੱਥੇ ਪ੍ਰਭਾਵ ਹੋਵੇ। ਹੁਣ ਇਹਦੇ ਵਾਸਤੇ ਤੁਸੀਂ ਯੂਨੀਅਨ ਕਾਰਬਾਈਡ ਭੋਪਾਲ ਯਾਦ ਕਰੋ, ਜਿਹੜੇ ਲੋਕ ਕੋਠਿਆਂ 'ਤੇ ਚੜ੍ਹ ਕੇ ਫਿਲਮਾਂ ਬਣਾ ਰਹੇ ਸੀਗੇ, ਦੇਖ ਰਹੇ ਸੀ ਤਮਾਸ਼ਾ, ਉਹ ਬਚੇ ਨਹੀਂ, ਮਗਰ ਜਿਹੜੇ ਲੋਕ ਗਰਾਊਂਡ 'ਤੇ ਬੈਠੇ ਸੀ ਉਹ ਬਚ ਗਏ। ਤਾਂ ਇਹ ਛੋਟੀ ਛੋਟੀ ਜਿਹੜੀ ਸਿੱਖਿਆ ਹੈ, ਇਹ ਸਾਡੇ ਧਿਆਨਾਰਥ ਹੋਣੀ ਚਾਹੀਦੀ ਹੈ, ਅਸੀਂ ਇਹਦੇ ਤੋਂ ਬਚੀਏ। NDRF ਹੈ ਜਿਹੜੀ ਸਾਡੇ ਦੇਸ਼ ਦੀ, ਸਾਡੇ ਬਠਿੰਡੇ ਦੀ ਬਟਾਲੀਅਨ ਹੈ, ਇਹ ਵੀ ਐਜੂਕੇਟ ਕਰਦੇ ਹੈ, ਸਿਵਲ ਡਿਫੈਂਸ ਸਿਸਟਮ ਸਾਰਾ ਐਜੂਕੇਟ ਕਰਦਾ ਹੈ, ਇੰਡਸਟਰੀ ਬਹੁਤ ਐਜੂਕੇਟ ਕਰਦੀ ਹੈ, ਪਬਲਿਕ ਨੂੰ ਵੀ ਕਰਦੀ ਹੈ, ਵਰਕਰਸ ਨੂੰ ਵੀ ਕਰਦੀ ਹੈ। ਇਨ ਕੇਸ ਆਫ ਐਕਸੀਡੈਂਟ ਸਾਡਾ ਕੀ ਐਕਸ਼ਨ ਹੈ।
ਜੀ, ਧੰਨਵਾਦ।
ਹਾਂਜੀ ਸਰ, ਕੀ ਨਾਮ ਹੈ ਤੇ ਕੀ ਕਹਿਣਾ ਚਾਹੋਗੇ ਅੱਜ ਦੀ ਮੌਕ ਡਰਿੱਲ ਬਾਰੇ?
ਹਾਂਜੀ, ਅੱਜ ਦੇਖੋ ਜੀ, ਮੈਂ ਗਗਨਦੀਪ, ਸੈਕਟਰੀ RTA Bathinda ਜੀ। ਅੱਜ ਅਸੀਂ ਇੱਕ ਇੱਥੇ BPCL ਦੀ ਐਂਟਰੈਂਸ ਦੇ ਉੱਪਰ ਮੌਕ ਡਰਿਲ ਕੰਡਕਟ ਕੀਤੀ ਹੈ, ਜਿਹਦੇ ਵਿੱਚ ਅਸੀਂ ਇੱਕ ਸਿਮੂਲੇਟ ਕੀਤਾ ਹੈ ਕਿ ਇੱਕ ਟਰੱਕ ਜਿਹਦੇ ਵਿੱਚ ਅਮੋਨੀਆ ਗੈਸ ਭਰੀ ਹੋਈ ਹੈ, ਉਸ ਦਾ BPCL ਦੇ ਐਂਟਰੈਂਸ ਗੇਟ ਦੇ ਉੱਪਰ ਐਕਸੀਡੈਂਟ ਹੋ ਗਿਆ ਹੈ ਤੇ ਇਹਨੂੰ ਕੰਟਰੋਲ ਕਰਨ ਲਈ ਸਾਡੀਆਂ ਵੱਖ-ਵੱਖ ਟੀਮਸ, BPCL ਦੀ ਟੀਮ, IOCL ਦੀ ਟੀਮ, NDRF ਵੱਲੋਂ ਰਿਸਪੌਂਸ ਟੀਮ, ਸਾਡੀ ਫਾਇਰ ਬ੍ਰਿਗੇਡ ਦੀ ਟੀਮ, ਪੁਲਿਸ ਦੀ ਟੀਮ, ਮੈਡੀਕਲ ਟੀਮ ਸਾਰੀਆਂ ਇੱਥੇ ਆਈਆਂ ਨੇ। ਤਾਂ ਇਹ ਰੀਅਲ ਜੋ ਐਕਸੀਡੈਂਟ ਦੇ ਵਿੱਚ ਹੋਣਾ ਹੈ, ਉਹਨੂੰ ਸਾਰਾ ਸਿਮੂਲੇਟ ਕਰਕੇ ਦੇਖਿਆ ਕਿ ਕਿੰਨੇ ਟਾਈਮ ਦੇ ਵਿੱਚ ਅਸੀਂ ਇਹਨੂੰ ਪੂਰੇ ਨੂੰ ਕੰਟੇਨ ਕਰ ਰਹੇ ਹਾਂ ਇੰਸੀਡੈਂਟ ਨੂੰ। ਤਾਂ ਅਸੀਂ 11 ਵਜੇ ਇਹ ਮੌਕ ਡਰਿਲ ਸ਼ੁਰੂ ਕੀਤੀ ਸੀ, ਤਾਂ ਲਗਭਗ 11:25 ਤੇ 11:30 ਦੇ ਅਰਾਊਂਡ ਇਹ ਪੂਰਾ ਇੰਸੀਡੈਂਟ ਕੰਟਰੋਲ ਕਰ ਲਿਆ ਹੈ ਤੇ ਇਹਨੂੰ ਓਪਨ ਕਰ ਦਿੱਤਾ ਹੈ ਦੁਬਾਰਾ ਪਬਲਿਕ ਲਈ। ਇਹ ਕੋਈ ਅਨਫੋਰਸੀਨ ਅੱਗੇ ਤੋਂ ਕੁਝ ਇੱਦਾਂ ਦਾ ਹੁੰਦਾ ਹੈ ਤਾਂ ਉਹਦੇ ਲਈ ਇੱਕ ਮੌਕ ਐਕਸਰਸਾਈਜ਼ ਕਰਕੇ ਦੇਖੀ ਹੈ ਕਿ ਸਾਡਾ ਰਿਸਪੌਂਸ ਕਿਵੇਂ ਹੋਊਗਾ, ਕਿੰਨਾ ਟਾਈਮ ਲੱਗਣਾ, ਉਹਦੇ ਵਿੱਚ ਕੀ ਕੀ ਸਾਨੂੰ ਹੋਰ ਇੰਪਰੂਵ ਕਰਨ ਦੀ ਲੋੜ ਹੈ ਜਾਂ ਕੀ ਹੈ। ਇਹ ਐਕਸਰਸਾਈਜ਼ ਪੂਰੀ ਅਸੀਂ ਸਕਸੈਸਫੁਲੀ ਹੁਣ ਕੰਪਲੀਟ ਕਰ ਲਈ ਹੈ।
ਕਈ ਵਾਰੀ ਅਜਿਹਾ ਹਾਦਸਾ ਹੋ ਜਾਂਦਾ ਜੀ, ਪੈਟਰੋਲ ਲੀਕ ਹੋ ਗਿਆ, ਡੀਜ਼ਲ ਲੀਕ ਹੋ ਗਿਆ ਜਾਂ ਗੈਸ ਹੀ ਲੀਕ ਹੋ ਗਈ, ਤਾਂ ਜਿਹੜੀ ਪਬਲਿਕ ਹੈਗੀ ਉਹ ਉਹਨਾਂ ਨੂੰ ਬਚਾਉਣ ਦੀ ਕੋਸ਼ਿਸ਼ ਕਰਦੀ ਹੈ ਕਿ ਉਹ ਠੀਕ ਹੈ ਕਿ ਜਾਂ ਮਹਿਕਮੇ ਨੂੰ ਇਤਲਾਹ ਦੇਣੀ ਚਾਹੀਦੀ ਹੈ?
ਦੇਖੋ, ਜੋ ਬੇਸਿਕ ਸਾਡੇ ਐਕਸੀਡੈਂਟਸ ਨੇ ਨਾ, ਉਹਨਾਂ ਦੇ ਵਿੱਚ ਸਾਰਿਆਂ ਨਾਲੋਂ ਵੱਡਾ ਨੁਕਸਾਨ ਹੀ ਅਵੇਅਰਨੈਸ ਦੀ ਕਮੀ ਕਰਕੇ ਹੁੰਦਾ। ਜਿਵੇਂ ਇੱਥੇ ਅਮੋਨੀਆ ਦਾ ਜੋ ਆਪਾਂ ਸਿਮੂਲੇਟ ਕੀਤਾ ਹੈ ਲੀਕੇਜ, ਤਾਂ ਉਹਦੇ ਵਿੱਚ ਸਾਰਿਆਂ ਨਾਲੋਂ ਪਹਿਲਾਂ ਹੈ ਕਿ ਤੁਸੀਂ ਬਿਲਕੁਲ ਟੈਂਕਰ ਦੇ ਨੇੜੇ ਨਹੀਂ ਜਾਣਾ। ਉਹੀ ਅੱਜ ਚੀਜ਼ਾਂ ਅਸੀਂ ਇੱਥੇ ਕਰਕੇ ਦਿਖਾਈਆਂ ਨੇ। ਸਭ ਤੋਂ ਪਹਿਲਾਂ ਰਿਸਪੌਂਸ ਪਬਲਿਕ ਦਾ ਇਹੀ ਹੋਣਾ ਚਾਹੀਦਾ ਹੈ ਕਿ ਅਥਾਰਟੀਜ਼ ਨੂੰ, ਕੋਈ ਵੀ ਐਮਰਜੈਂਸੀ, ਪੁਲਿਸ ਨੂੰ ਜਾਂ ਮੈਡੀਕਲ ਨੂੰ, ਕਿਸੇ ਨੂੰ ਵੀ ਅਨਾਉਂਸ ਰਿਪੋਰਟ ਕਰਨ ਇਹ, ਤਾਂ ਕਿ ਅਪਰੋਪਰੀਏਟ ਟੀਮ ਉੱਥੇ ਭੇਜੀ ਜਾ ਸਕੇ ਤੇ ਉਹਨੂੰ ਕੰਟੇਨ ਕੀਤਾ ਜਾ ਸਕੇ। Thank you.
ਹਾਂਜੀ ਸਰ, ਕੀ ਨਾਮ ਹੈ ਤੇ ਕੀ?
हाँ, मैं संतोष कुमार हूँ, कमांडेंट 7 NDRF। हम लोग हरियाणा, पंजाब और यूनियन टेरिटरी चंडीगढ़ में कोई भी डिजास्टर सिचुएशन होती है उसके लिए रिस्पॉन्स करने के लिए ज़िम्मेदार हैं। तो आज जो कैपेसिटी बिल्डिंग का जो प्रोसेस होता है उसमें आज हमने ये एक पेट्रोकेमिकल टैंकर को, हैजार्डस केमिकल के टैंकर का जो एक्सीडेंट हुआ उसकी एक सिचुएशन सिमुलेट करी और सारे स्टेक होल्डर्स ने रिस्पॉन्ड किया और बहुत अच्छा रिस्पॉन्स रहा सभी का। प्रोफेशनल तरीके से चीज़ों को हैंडल किया गया और हमने बहुत कम समय में चीज़ों को कंट्रोल कर लिया। और इससे जितने स्टेक होल्डर्स आए हैं, मेरा पूरा ये विश्वास है कि जितने स्टेक होल्डर्स आए हैं उसमें भी जो अवेयरनेस का लेवल है वो भी बढ़ा है और हम यदि वास्तव में ऐसी सिचुएशन आती है तो एक अच्छा रिस्पांस दे करके हम जान माल के नुकसान की जो संभावना रहती है उसको बचा पाएंगे।
ਸਰ, ਇੱਕ ਜਿਹੜੀ ਟ੍ਰੇਨਿੰਗ ਹੈ ਜਾਂ ਮੌਕ ਡਰਿੱਲ ਹੈ, ਇਹ ਕਿੰਨੀ ਕੁ ਜ਼ਰੂਰੀ ਹੈ ਜੀ?
ये बहुत ज़रूरी है। मेरा तो ये मानना है कि कम से कम हमें 2 से 3 महीने में एक बार करनी चाहिए, क्योंकि एक तो जानकारी सारे स्टेक होल्डर्स को, पहली चीज़ जानकारी बढ़ती है, दूसरी हर एक को अपने अपने काम अपने अपने इंडिविजुअली सारे स्टेक होल्डर्स अपनी तैयारी करते रहते हैं, लेकिन साथ में मिलके कैसे काम करना है और कहाँ कहाँ पे कोऑर्डिनेशन में, कहाँ कहाँ पे एक दूसरे के रिस्पॉन्स को समझने में कमियाँ हैं, वो ऐसी मॉक ड्रिल में पता चलती हैं और हम आगे उसको दूर करेंगे। नेक्स्ट आने वाली जो मॉक ड्रिल होंगी वो और अच्छी होंगी इससे।